ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਸਾਰੇ ਠੀਕ ਠਾਕ ਹੋਵੋਗੇ। Welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। ਆਓ ਜੀ, ਅੱਜ ਅਸੀਂ ਬਣਾ ਰਹੇ ਹਾਂ ਇੱਕ ਬਹੁਤ ਵਧੀਆ ਰੈਸਪੀ। ਅਸੀਂ ਬਣਾਉਣ ਲੱਗੇ ਹਾਂ ਆਲੂ ਪੂਰੀ ਤੇ ਤੁਹਾਨੂੰ ਮਿਲਦੇ ਹਾਂ ਜਾ ਕੇ ਕਿਚਨ 'ਚ, ਕਿੱਦਾਂ ਕਿੱਦਾਂ ਬਣਾਉਂਗੇ ਸਾਰਾ ਪ੍ਰੋਸੈਸ ਤੁਹਾਨੂੰ ਦੱਸੂਗੇ। ਆਓ ਜੀ, ਚੱਲਦੇ ਹਾਂ ਆਪਾਂ ਕਿਚਨ 'ਚ। ਇਹ ਅੱਜ ਗਏ ਹੋਏ ਸੀਗੇ ਕਿਤੇ ਕੰਮ, ਇਸ ਕਰਕੇ ਮੈਂ ਇਕੱਲੀ ਨੇ ਵਲੌਗ ਸ਼ੁਰੂ ਕੀਤਾ। ਤੇ ਆਓ ਜੀ, ਮਿਲਦੇ ਹਾਂ ਜਾ ਕੇ ਕਿਚਨ 'ਚ। ਆਹ ਲਓ ਜੀ, ਸਾਡੇ ਇੰਗਰੀਡੀਐਂਟਸ ਦੱਸਦੀ ਹਾਂ। ਸਭ ਤੋਂ ਪਹਿਲਾਂ ਅਸੀਂ ਲਏ ਨੇ ਬਰੀਕ ਕੱਟੇ ਹੋਏ ਪਿਆਜ਼, ਕੜੀ ਪੱਤਾ, ਹਰੀਆਂ ਮਿਰਚਾਂ, ਲਸਣ ਦਾ ਪੇਸਟ, ਜੀਰਾ, ਰਾਈ। ਇਹ ਨੇ ਸਾਡੇ ਬੋਇਲਡ ਕੀਤੇ ਹੋਏ ਆਲੂ। ਅਸੀਂ ਸਭ ਤੋਂ ਪਹਿਲਾਂ ਰੱਖ ਲਈ ਕੜਾਈ। ਕੜਾਈ ਵਿੱਚ ਪਾਉਂਗੇ ਥੋੜ੍ਹਾ ਜਿਹਾ ਤੇਲ। ਤੇਲ ਅਸੀਂ ਗਰਮ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਅੱਗੇ ਅਸੀਂ ਕੀ ਕਰਨਾ। ਤੋਂ ਪਹਿਲਾਂ ਅਸੀਂ ਪਾਉਂਗੇ ਰਾਈ। ਤੇਲ ਹੋ ਗਿਆ ਸਾਡਾ ਗਰਮ। ਉਸ ਤੋਂ ਬਾਅਦ ਪਾਤਾ ਅਸੀਂ ਜੀਰਾ। ਉਸ ਤੋਂ ਬਾਅਦ ਪਾਤਾ ਅਸੀਂ ਲਸਣ। ਫਿਰ ਅਸੀਂ ਪਾਉਂਗੇ ਕੜੀ ਪੱਤਾ। ਉਸ ਤੋਂ ਬਾਅਦ ਅਸੀਂ ਪਾਤੀਆਂ ਹਰੀਆਂ ਮਿਰਚਾਂ, ਜਿਹੜੀਆਂ ਅਸੀਂ ਲੰਬੇ ਲੰਬੇ ਕੱਟੀਆਂ ਹੋਈਆਂ ਸੀਗੀਆਂ। ਸਭ ਤੋਂ ਲਾਸਟ 'ਤੇ ਅਸੀਂ ਪਾਵਾਂਗੇ ਪਿਆਜ਼। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨਾਂਗੇ। ਜਿੱਦਾਂ ਅਸੀਂ ਆਪਣਾ ਤੜਕਾ ਭੁੰਨਦੇ ਹਾਂ, ਉੱਦਾਂ ਅਸੀਂ ਇਹਨਾਂ ਨੂੰ ਭੁੰਨਾਂਗੇ ਚੰਗੇ ਤਰੀਕੇ ਨਾਲ, ਜਿਹਦੇ ਨਾਲ ਸਾਡੇ ਪਿਆਜ਼ ਹੋ ਜਾਣ ਬਰਾਊਨ। ਤੇ ਐਡ ਕਰਾਂਗੇ ਥੋੜ੍ਹਾ ਜਿਹਾ ਨਮਕ, ਜਿਹਦੇ ਨਾਲ ਸਾਡੇ ਪਿਆਜ਼ ਚੰਗੀ ਤਰ੍ਹਾਂ ਭੁੱਜ ਜਾਣਗੇ। ਅੱਜ ਸਾਡਾ ਭੁੱਜ ਗਿਆ, ਜਿੰਨਾ ਕੁ ਅਸੀਂ ਭੁੰਨਣਾ ਸੀਗਾ, ਅਸੀਂ ਬਰਾਊਨ ਕਰਨਾ ਸੀ, ਕਰ ਲਿਆ। ਹੁਣ ਇਹਦੇ ਵਿੱਚ ਐਡ ਕਰਾਂਗੇ ਅਸੀਂ ਧਨੀਆ ਪਾਊਡਰ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਜੀਰਾ ਪਾਊਡਰ, ਥੋੜ੍ਹੀ ਜਿਹੀ ਹਲਦੀ ਟੇਸਟ ਅਕੋਰਡਿੰਗ। ਨਮਕ ਅਸੀਂ ਪਹਿਲਾਂ ਪਾਤਾ ਸੀਗਾ। ਹੁਣ ਚੰਗੀ ਤਰ੍ਹਾਂ ਕਰ ਲਾਂਗੇ ਅਸੀਂ ਮਿਕਸ। ਜੇ ਕੋਈ ਐਡ ਕਰਨਾ ਚਾਹੁੰਦਾ ਰੈੱਡ ਮਿਰਚ ਕਰ ਸਕਦਾ, ਅਸੀਂ ਕਰਨੀ ਨਹੀਂ ਕਿਉਂਕਿ ਅਸੀਂ ਹਰੀਆਂ ਮਿਰਚਾਂ ਪਾ ਚੁੱਕੇ ਹਾਂ ਪਹਿਲਾਂ ਹੀ। ਇਸ ਕਰਕੇ ਸਾਡੇ ਤੜਕੇ 'ਚ ਅਸੀਂ ਸਾਰੇ ਮਸਾਲੇ ਕਰਤੇ ਐਡ। ਹੁਣ ਇਹਦੇ ਵਿੱਚ ਐਡ ਕਰਾਂਗੇ ਅਸੀਂ ਬੋਇਲਡ ਕੀਤੇ ਹੋਏ ਆਲੂ। ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਕਰਾਂਗੇ ਮਿਕਸ।
ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਇਹ। ਜਿਹੜੇ ਅਸੀਂ ਮਸਾਲੇ ਪਾਏ ਸੀਗੇ, ਚੰਗੀ ਤਰ੍ਹਾਂ ਮਿਕਸ ਹੋ ਗਏ ਇਹਦੇ ਵਿੱਚ। ਮਿਕਸ ਹੋਣ ਤੋਂ ਬਾਅਦ ਇਹਨਾਂ ਦਾ ਕਲਰ ਦੇਖੋ ਕਿੰਨਾ ਸੋਹਣਾ ਆ ਰਿਹਾ ਹੈ ਤੇ ਇਹ ਟੇਸਟੀ ਵੀ ਬਹੁਤ ਹੋਣਗੇ। ਜਿੰਨੇ ਅਸੀਂ ਮਸਾਲੇ ਪਾਏ ਨੇ, ਉਨਾ ਹੀ ਟੇਸਟ ਆਊਗਾ ਮਸਾਲਿਆਂ ਦਾ। ਕਲਰ ਦੇਖੋ ਤੁਸੀਂ, ਧਿਆਨ ਨਾਲ ਦੇਖੋ ਕਿੰਨਾ ਵਧੀਆ ਆ ਰਿਹਾ। ਲੁੱਕ ਦੇਖੋ ਇਹਦੀ ਕਿੰਨੀ ਵਧੀਆ। ਇਹ ਲਓ ਜੀ, ਸਾਡੀ ਸਬਜ਼ੀ ਹੋ ਗਈ ਰੈਡੀ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਇਹ, ਟੇਸਟੀ ਟੇਸਟੀ, ਯੰਮੀ ਯੰਮੀ। ਇਹਨਾਂ ਦਾ ਕਲਰ ਦੇਖੋ ਤੁਸੀਂ, ਜਿਹੜਾ ਅਸੀਂ ਕੜੀ ਪੱਤਾ ਪਾਇਆ ਸੀ, ਰਾਈ ਪਾਈ ਸੀ, ਜੀਰਾ, ਸਾਰਾ ਕਿੰਨਾ ਸੋਹਣਾ ਲੱਗ ਰਿਹਾ ਇਹਦੇ ਵਿੱਚ। ਆ ਦੇਖੋ, ਅਸੀਂ ਕਰਦੇ ਹਾਂ ਗੈਸ ਦੀ ਫਲੇਮ ਆਫ ਤੇ ਇਹਨੂੰ ਹੁਣ ਅਸੀਂ ਕੱਢਾਂਗੇ ਇੱਕ ਬਾਉਲ 'ਚ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਸਬਜ਼ੀ। ਲੋ ਜੀ, ਸਾਡੀ ਬਣ ਗਈ ਆਲੂ ਦੀ ਸਬਜ਼ੀ, ਬਹੁਤ ਹੀ ਯੰਮੀ ਬਣੀ ਹੈ। ਤੇ ਇਸ ਤੋਂ ਬਾਅਦ ਅਸੀਂ ਬਣਾਉਂਗੇ ਪੂਰੀਆਂ। ਕਿੱਦਾਂ ਬਣਾਵਾਂਗੇ, ਉਹਦਾ ਆਟਾ ਕਿੱਦਾਂ ਗੁੰਨਾਂਗੇ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਉਹਦੇ ਵਿੱਚ ਅਸੀਂ ਕੀ ਕੀ ਐਡ ਕਰਾਂਗੇ। ਹਰ ਕਿਸੇ ਦਾ ਅਲੱਗ-ਅਲੱਗ ਟੇਸਟ ਹੁੰਦਾ, ਹਰ ਇੱਕ ਆਪਣੇ ਆਪਣੇ ਟੇਸਟ ਦੇ ਅਕੋਰਡਿੰਗ ਮਤਲਬ ਚੀਜ਼ਾਂ ਯੂਜ਼ ਕਰਦੇ ਨੇ। ਕੋਈ ਕੁਛ ਪਾਉਂਦਾ ਆਟੇ 'ਚ, ਕੋਈ ਕੁਛ ਪਾਉਂਦਾ। ਅਸੀਂ ਕੀ ਕੀ ਐਡ ਕਰਾਂਗੇ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਸਾਡੀ ਯੰਮੀ ਯੰਮੀ ਸਬਜ਼ੀ ਬਣ ਗਈ ਹੈ ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਆਟਾ ਗੁੰਨਣ ਦੇ ਪ੍ਰੋਸੈਸ 'ਚ, ਅਸੀਂ ਕੀ ਕੀ ਐਡ ਕਰਕੇ ਕਿੱਦਾਂ ਕਿੱਦਾਂ ਸਾਰਾ ਆਟਾ ਅਸੀਂ ਗੁੰਨਾਂਗੇ। ਲੋ ਜੀ, ਅਸੀਂ ਆਪਣਾ ਆਟਾ ਛਾਣ ਲਿਆ। ਆਟੇ 'ਚ ਅਸੀਂ ਸਭ ਤੋਂ ਪਹਿਲਾਂ ਐਡ ਕਰਾਂਗੇ ਥੋੜ੍ਹਾ ਜਿਹਾ ਨਮਕ ਤੇ ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਆਇਲ ਐਡ ਕਰਾਂਗੇ, ਥੋੜ੍ਹੀ ਜਿਹੀ ਕੁਰਕੁਰੀਆਂ ਕਰਨ ਵਾਸਤੇ ਆਪਣੀ ਪੂਰੀਆਂ ਨੂੰ। ਤੇ ਇਹਦੇ ਵਿੱਚ ਹੁਣ ਅਸੀਂ ਇੱਕ ਐਡ ਕਰਨੀ ਹੈ ਜਵੈਣ, ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ। ਆਹ ਦੇਖੋ, ਅਸੀਂ ਜਵੈਣ ਵੀ ਐਡ ਕਰਤੀ ਤੇ ਹੁਣ ਇਹਨੂੰ ਅਸੀਂ ਗੁੰਨੂਗੇ ਪਾਣੀ ਲੈ ਕੇ, ਜਿੱਦਾਂ ਆਪਾਂ ਆਟਾ ਗੁੰਨਦੇ ਹਾਂ ਉੱਦਾਂ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਪਹਿਲਾਂ ਸਾਰਾ ਕੁਝ, ਫਿਰ ਉਸ ਤੋਂ ਬਾਅਦ ਅਸੀਂ ਆਪਣੇ ਆਟੇ ਨੂੰ ਗੁੰਨਣਾ। ਇਹ ਸਾਰੀਆਂ ਚੀਜ਼ਾਂ ਇਕੁਅਲ ਮਿਕਸ ਹੋ ਜਾਣ ਸਾਰੇ ਆਟੇ ਦੇ ਵਿੱਚ, ਇਸ ਕਰਕੇ ਪਹਿਲਾਂ ਇਹਨੂੰ ਅਸੀਂ ਐਵੇਂ ਮਿਕਸ ਕਰ ਲਾਂਗੇ। ਲੋ ਜੀ, ਸਾਡਾ ਆਟਾ ਹੋ ਗਿਆ ਚੰਗੀ ਤਰ੍ਹਾਂ ਮਿਕਸ, ਸਾਰਾ ਕੁਝ ਮਿਕਸ ਕਰਤਾ। ਹੁਣ ਅਸੀਂ ਇਹਦੇ 'ਚ ਕਰਾਂਗੇ ਐਡ ਪਾਣੀ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਜਿੱਦਾਂ ਆਪਾਂ ਆਟੇ ਦੀ ਆਪਣੀ ਹੁੰਦੀ ਹੈ ਗੁੰਨਣ ਲਈ ਪੂੜੀ ਲਈ, ਮਤਲਬ ਜ਼ਿਆਦਾ ਢਿੱਲਾ ਨਹੀਂ, ਥੋੜ੍ਹਾ ਜਿਹਾ ਸਹੀ ਜਿਹਾ ਡੋ ਹੁੰਦਾ, ਉਹ ਚੀਜ਼ ਅਸੀਂ ਕਰਾਂਗੇ।
ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਗੁੰਨ ਲਾਂਗੇ। ਆ ਲਓ ਜੀ, ਸਾਡਾ ਆਟਾ ਹੋ ਗਿਆ ਰੈਡੀ। ਹੁਣ ਇਹਨੂੰ ਅਸੀਂ ਰੱਖ ਰਹੇ ਹਾਂ। ਇਹਦੇ ਉੱਪਰ ਥੋੜ੍ਹਾ ਜਿਹਾ ਆਇਲ ਲਾ ਕੇ ਇਹਨੂੰ ਅਸੀਂ ਥੋੜ੍ਹੀ ਦੇਰ ਲਈ ਰੈਸਟ ਲਈ ਰੱਖ ਰਹੇ ਹਾਂ। ਉਸ ਤੋਂ ਬਾਅਦ ਅਸੀਂ ਬਣਾਉਂਗੇ ਪੂਰੀਆਂ ਤੇ ਤੁਹਾਨੂੰ ਦਿਖਾਉਂਗੇ ਸਾਰਾ ਪ੍ਰੋਸੈਸ। ਇਹ ਲਓ ਜੀ, ਅਸੀਂ ਇਹਨੂੰ ਰੈਸਟ ਲਈ ਤੇਲ ਲਗਾ ਕੇ ਬਾਕਸ 'ਚ ਰੱਖਤਾ। ਉੱਪਰੋਂ ਅਸੀਂ ਕਵਰ ਕਰ ਦਾਂਗੇ ਇਹਨੂੰ ਢੱਕਣ ਨਾਲ। ਅਸੀਂ ਇਹਨੂੰ ਕਰਤਾ ਢੱਕਣ ਲਾ ਕੇ ਕਵਰ। ਇਹਨੂੰ ਹੁਣ ਅਸੀਂ ਰੱਖ ਦਾਂਗੇ ਰੈਸਟ ਲਈ। ਉਸ ਤੋਂ ਬਾਅਦ ਜਦੋਂ ਅਸੀਂ ਪੂਰੀਆਂ ਬਣਾਵਾਂਗੇ, ਫਿਰ ਤੁਹਾਨੂੰ ਮਿਲਦੇ ਹਾਂ ਸਾਰੇ ਪ੍ਰੋਸੈਸ ਦੇ ਵਿੱਚ ਤੇ ਕਿੱਦਾਂ ਕਿੱਦਾਂ ਅਸੀਂ ਪੂਰੀਆਂ ਵੇਲ ਕੇ ਬਣਾਵਾਂਗੇ, ਤੁਹਾਨੂੰ ਸਾਰੀ ਰੈਸਪੀ ਦੱਸਦੇ ਹਾਂ। ਥੋੜ੍ਹੀ ਜਿਹੀ ਰਹਿ ਗਈ ਹੁਣ ਤਾਂ, ਆਲਰੇਡੀ ਸਾਰੀ ਬਣ ਹੀ ਗਈ ਆ, ਬਸ ਪੂਰੀਆਂ ਨੂੰ ਵੇਲਣਾ ਤੇ ਫਿਰ ਉਸ ਤੋਂ ਬਾਅਦ ਫਰਾਈ ਕਰਨਾ, ਸਾਰਾ ਮਿਲਦੇ ਹਾਂ। ਰੱਖਤਾ ਸੀਗਾ ਤੇਲ ਗਰਮ, ਇੱਧਰ ਅਸੀਂ ਵੇਲਾਂਗੇ ਪੂਰੀਆਂ, ਤੁਹਾਨੂੰ ਦਿਖਾਉਂਦੇ ਹਾਂ ਫਿਰ। ਸਾਡਾ ਤੇਲ ਹੋ ਗਿਆ ਗਰਮ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪੂਰੀ। ਆ ਦੇਖੋ ਜੀ, ਸਾਡੀ ਪੂਰੀ ਕਿੰਨੀ ਸੋਹਣੀ ਲੱਗ ਰਹੀ ਹੈ। ਵਾਓ, ਇਹਦਾ ਕਲਰ ਕਿੰਨਾ ਸੋਹਣਾ ਆਇਆ, ਐਨ ਫੁੱਲ ਗਈ। ਕਿਉਂਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ, ਇਸ ਕਰਕੇ ਪੂਰੀਆਂ ਬਹੁਤ ਫੁੱਲ ਰਹੀਆਂ ਨੇ। ਆ ਲਓ ਜੀ, ਇੱਕ ਪੂਰੀ ਹੋਰ ਪਾਤੀ ਅਸੀਂ। ਆ ਦੇਖੋ ਕਿੰਨੀ ਸੋਹਣੀ ਹੋ ਰਹੀ ਹੈ ਇਹ, ਬਹੁਤ ਹੀ ਵਧੀਆ ਕਲਰ ਆ ਰਿਹਾ ਇਹਦਾ। ਆ ਲਓ ਜੀ, ਬਣ ਗਈ ਸਾਡੀ ਪੂਰੀ, ਆਲੂ ਦੀ ਸਬਜ਼ੀ, ਨਾਲ ਰਾਇਤਾ, ਨਾਲ ਹਰੀਆਂ ਮਿਰਚਾਂ। ਆ ਲਓ ਜੀ, ਸਾਡੀ ਬਣ ਗਈ ਆਲੂ ਪੂਰੀ। ਸਾਡੀਆਂ ਬਣ ਗਈਆਂ ਆਲੂ ਤੇ ਪੂਰੀ ਦੀ ਸਬਜ਼ੀ, ਨਾਲ ਦਹੀਂ। ਅਸੀਂ ਲੱਗੇ ਹਾਂ ਹੁਣ ਖਾਣ। ਇੱਥੇ ਅਸੀਂ ਕਰਦੇ ਹਾਂ ਵਲੌਗ the and. ਤੁਹਾਨੂੰ ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ। ਓਕੇ ਜੀ, bye bye, take care. Video ਨੂੰ ਕਰਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਰੈਸਪੀ ਕਿਵੇਂ ਦੀ ਲੱਗੀ। Bye bye.